ਫਿਊ ਡੇਸ ਬੈਕ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਦੇ ਵਿੱਚ ਕੀ ਕੰਪਲੇਨੈਂਟ ਆ ਰਾਮ ਨਰਾਇਣ ਸ਼ਰਮਾ ਜੀ ਨੇ ਸਾਨੂੰ ਇੱਕ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੀ ਇੱਕ ਜਿਹੜਾ ਈ ਇਲੈਕਟ੍ਰਿਕ ਜਿਹੜੀ ਐਕਟਿਵਾ ਹੁੰਦੀ ਹੈ ਉਹ ਕੰਪਨੀ ਬਾਗ ਦੇ ਕੋਲਸ ਤੋਂ ਚੋਰੀ ਸਨੈਚ ਹੋ ਗਈ ਸੀ ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਸੀਪੀਐਮ ਨਿਤਸਰ ਨੇ ਕੇਸ ਰਜਿਸਟਰ ਕੀਤਾ ਐਂਡ ਇਹਦੇ ਤੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ ਫਾਲੋਇੰਗ ਦੀ ਸੀਸੀਟੀਵੀ ਫੁਟੇਜ ਐਂਡ ਟ੍ਰੇਸ ਜੋ ਵੀ ਸਾਨੂੰ ਮਿਲਿਆ ਉਦੇ ਪਿੱਛੇ ਕਰਦੇ ਕਰਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ ਜਿਹਦੇ ਵਿੱਚ ਕੀ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤ ਸਰ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਜੀ ਐਪਰੀਹੈਂਡ ਕਰਕੇ ਉਹਨਾਂ ਨੂੰ ਅਰੈਸਟ ਇਫੈਕਟ ਕੀਤੀ ਜਿਨ੍ਹਾਂ ਦਾ ਕੀ ਨਾਮ ਹੈ ਸੁਮੇਤ ਹੰਸ ਤੇ ਪ੍ਰਥਮ ਸਚਦੇਵਾ ਸੁਮੇਤ ਹੰਸ ਜਿਹੜਾ ਹੈ ਇਹਦੇ ਤੇ ਆਲਰੇਡੀ ਥੈਫਟ ਦਾ ਕੇਸ ਵੀ ਹੈ ਪਹਿਲਾਂ ਤੇ ਇਹ ਇਹਨਾਂ ਨੇ ਸਨੈਚ ਕਰਕੇ ਵੀਹਿਕਲ ਆਪਣਾ ਜਿਹੜਾ ਹੈਗਾ ਕੰਪਲੇਨੈਂਟ ਤੋਂ ਲੈ ਗਏ ਸੀਗੇ ਤੇ ਤੁਰੰਤ ਸੀ ਕਾਰਵਾਈ ਕਰਦੇ ਹੋਏ ਵੀ ਕੰਡਕਟਡ ਰੇਡਸ ਆਊਟਸਾਈਡ ਦ ਡਿਸਟ੍ਰਿਕਟ ਐਸ ਵੈਲ ਫਿਰੋਜ਼ਪੁਰ ਅਸੀਂ ਗਏ ਗੁਰਦਾਸਪੁਰ ਗਏ ਕਾਫੀ ਰੇਡਸ ਕੰਡਕਟ ਕੀਤੀਆਂ ਤੇ ਵੀਵਰ ਸਕਸੈਸਫੁਲ ਇਨ ਕੈਚਿੰਗ ðiਸ ਐਕਿਊਜ਼ਡ ਤੇ ਹੁਣ ਅਸੀਂ ਇਨਾ ਤੋਂ ਐਕਟਿਵਾ ਵੀ ਬਰਾਮਦ ਕਰ ਲਿਆ ਈ ਇਥਰ ਐਕਟਿਵਾ ਨੰਬਰ ਪੀਬੀ02ਫਾ 8685 ਬਲੂ ਕਲਰ ਦੀ ਐਂਡ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ ਜ਼ੈਨ ਗੱਡੀ ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ ਤੇ I want to tell you and assure the people of uh, CP Amritsar that we are वचनबद्ध assi toadi safety and security waste te agge vi assi वचनबद्ध ravange taaki ek safe te ek crime free environment toade layi uh, provide kar sake thank you very much